ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਲੋਕਾਂ ਦੀ ਚੁਣੀ ਹੋਈ ਸਰਕਾਰ ਹੋਵੇ ਤੇ ਲੋਕਾਂ ਨੂੰ ਨਰਕ ਭਰੇ ਇਲਾਕੇ ਦੇ ਵਿੱਚ ਰਹਿਣਾ ਪਵੇ ਤੇ ਲੰਘਣਾ ਪਵੇ। ਸਾਹਮਣੇ ਮੈਡਮ ਨਿਧੀ ਗੁਪਤਾ ਜੀ ਦਾ ਦਫ਼ਤਰ ਹੈ, ਉਹਦਾ ਦਫ਼ਤਰ ਦੇ ਬਿਲਕੁਲ ਹੀ ਸਾਹਮਣੇ ਇਹ ਨਰਕ ਭਰੇ ਹਾਲਾਤ ਦੀ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ। ਕਿਸ ਤਰ੍ਹਾਂ ਇੱਕ ਮੋਟਰਸਾਈਕਲ ਵਾਲਾ ਜਿਸ ਤਰੀਕੇ ਨਾਲ ਲੰਘ ਰਿਹਾ, ਦੇਖੋ ਪਾਣੀ ਚੋਂ ਲੰਘਣਾ ਉਸ ਵਿਅਕਤੀ ਨੂੰ ਕਿੰਨਾ ਔਖਾ ਹੋਇਆ ਉਹਨੂੰ, ਉਹ ਦੇਖੋ ਹੋਇਆ ਉਹਨੂੰ, ਉਹ ਦੇਖੋ ਹੋਇਆ ਉਹਨੂੰ, ਉਹ ਦੇਖੋ।
ਸਰ, ਇਹ ਕਈ ਵਾਰ ਦਿੱਕਤ ਆ ਰਹੀ ਹੈ। ਇਹ ਜਿਹੜੀ ਹੈਗੀ ਹੈ 2 ਸਾਲ 3 ਸਾਲ ਤੋਂ ਬਹੁਤ ਜ਼ਿਆਦਾ ਦਿੱਕਤ ਹੋ ਗਈ ਹੈ ਇੱਥੇ। ਇੱਥੇ ਪ੍ਰੋਬਲਮ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਗਈ ਹੈ, ਜਿਹਦੇ ਕਰਕੇ ਸਭ ਨੂੰ ਪਰੇਸ਼ਾਨੀ ਹੋ ਰਹੀ ਹੈ। ਕਈ ਗਿਰੇ ਨੇ, ਅਸੀਂ ਕਈ ਕੱਢੇ ਨੇ ਇਹਦੇ ਚੋਂ, ਲੇਕਿਨ ਇੱਥੇ ਕੋਈ ਸੁਣਵਾਈ ਨਹੀਂ ਹੈ। ਸਭ ਨੂੰ ਆਪਣਾ ਆਪਣਾ ਪਤਾ ਹੈ, ਕੋਈ ਕੰਮ ਕਰਕੇ ਰਾਜੀ ਨਹੀਂ ਹੈ। ਇੱਥੇ ਮੰਦਿਰ ਹੈਗਾ ਤੁਹਾਡਾ, ਇੰਨਾ ਵਧੀਆ ਮੰਦਿਰ ਹੈ, ਗੁਰਦੁਆਰਾ ਸਾਹਿਬ ਹੈਗਾ ਇੱਥੇ, ਮੇਨ ਚੌਂਕ ਹੈ ਤੁਹਾਡਾ, ਕੋਈ ਇੱਥੇ ਸੁਣਵਾਈ ਨਹੀਂ ਹੈ।
ਪੋਸ਼ ਇਲਾਕੇ ਦੇ ਵਿੱਚ ਇੰਨੀ ਪ੍ਰੋਬਲਮ ਆਣੀ ਹੈ ਲੋਕਾਂ ਨੂੰ, ਮਹਿੰਗੀਆਂ ਕੋਠੀਆਂ ਬਣਾਈਆਂ ਗਈਆਂ ਨੇ, ਕਰੋੜਾਂ ਕਰੋੜਾਂ ਦੀਆਂ ਕੋਠੀਆਂ ਬਣੀਆਂ ਹੋਈਆਂ ਨੇ ਇਸ ਇਲਾਕੇ 'ਚ।
ਇਹ ਸਾਰੀ ਦਿੱਕਤ ਹੈਗੀ ਹੈ ਨਾ, ਇਹ ਸਰਕਾਰ ਕੁਝ ਨਹੀਂ ਕਰਕੇ ਰਾਜੀ ਹੈਗੀ। ਜੇ ਸਰਕਾਰ ਕਰਨਾ ਚਾਹਵੇ ਤਾਂ ਬਹੁਤ ਕੁਝ ਕਰ ਸਕਦੀ ਹੈ, ਲੇਕਿਨ ਪਬਲਿਕ ਐਵੇਂ ਨਹੀਂ ਹੋਣ ਦੇਗੀ। ਪਬਲਿਕ ਜਿਹੜੀ ਉਹੀ ਸਰਕਾਰ ਚੁਣੇਗੀ ਜਿਹਨੂੰ ਹੈ ਕਿ ਬਈ ਅਸੀਂ ਅੱਬੇ ਜਿਹੜੀ ਸਰਕਾਰ ਉਹ ਚੁਣੀਏ ਜਿਹੜੀ ਸਾਡੇ ਵਾਸਤੇ ਕੰਮ ਕਰੇ, ਸਾਡਾ ਕੁਝ ਫਾਇਦਾ ਦੇਖੇ। ਤੁਸੀਂ ਆਪ ਦੇਖੋ, ਤੁਸੀਂ ਆਪ ਦੇਖੋ ਕਿ ਬੱਚਿਆਂ ਨਾਲ ਕੀ ਕੀ ਬਲਾਤਕਾਰ ਹੋ ਰਹੇ ਨੇ, ਕੀ ਕੀ ਹੋ ਰਹੇ ਨੇ, ਕੋਈ ਸੁਣਵਾਈ ਨਹੀਂ ਹੈ। ਸਰਕਾਰ ਕਿਤੇ ਪਹੁੰਚਦੀ ਨਹੀਂ ਹੈ, ਦੇਖਦੀ ਨਹੀਂ ਹੈ, ਕਰਦੀ ਨਹੀਂ ਹੈ ਕੁਝ ਵੀ। ਸਰਕਾਰ ਜਿਹੜੀ ਹੈਗੀ ਹੈ ਇਸ ਟਾਈਮ ਬਿਲਕੁਲ ਨਿਕੰਮੀ ਹੋ ਚੁੱਕੀ ਹੈ।
ਤੁਸੀਂ ਦੇਖ ਰਹੇ ਹੋ LUDHIANA DAILY NEWS channel ਤੇ ਮੈਂ ਹਾਂ ਤੁਹਾਡਾ ਨਾਲ ਦੋਸਤ ਮਿਲਨ ਸਿੰਘ। ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਲੋਕਾਂ ਦੀ ਚੁਣੀ ਹੋਈ ਸਰਕਾਰ ਹੋਵੇ ਤੇ ਲੋਕਾਂ ਨੂੰ ਨਰਕ ਭਰੇ ਇਲਾਕੇ ਦੇ ਵਿੱਚ ਰਹਿਣਾ ਪਵੇ ਤੇ ਲੰਘਣਾ ਪਵੇ। ਕਹਿੰਦੇ ਨੇ ਕਿ ਜੇਕਰ ਜਿਸ ਇਲਾਕੇ ਦੇ ਵਿੱਚ ਮੈਂ ਖੜਾ ਵਾਂ, ਜਿਸ ਇਲਾਕੇ ਦੇ ਵਿੱਚ ਇਹ ਤਸਵੀਰਾਂ ਤੁਹਾਡੇ ਤੱਕ ਮੈਂ ਬਿਆਨ ਕਰਨ ਜਾ ਰਿਹਾ, ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋਣ ਦੇ ਸਾਰ ਸਾਹਮਣੇ ਮੈਡਮ ਨਿਧੀ ਗੁਪਤਾ ਜੀ ਦਾ ਦਫ਼ਤਰ ਹੈ, ਉਹਦਾ ਦਫ਼ਤਰ ਦੇ ਬਿਲਕੁਲ ਹੀ ਸਾਹਮਣੇ ਇਹ ਨਰਕ ਭਰੇ ਹਾਲਾਤ ਦੀ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ, ਜਿਸ ਇਲਾਕੇ ਦੇ ਵਿੱਚ ਇਹ ਪੂਰਾ ਸੀਵਰੇਜ ਜਿਹੜਾ ਆ ਪਾਣੀ ਦਾ ਜਿਹੜਾ ਓਵਰਫਲੋ ਹੋ ਰਿਹਾ ਵਾ ਤੇ ਓਵਰਫਲੋ ਹੋਣ ਦੇ ਨਾਲ ਵੀ ਉਸ ਤੋਂ ਬਾਅਦ ਇਹ ਗੱਲ ਕਰੀਏ ਤਾਂ ਸਰਕਾਰੀ ਕਾਲਜ ਜਿਹੜਾ ਕੁੜੀਆਂ ਦਾ ਪੈਂਦਾ, ਤਾਂ ਉੱਥੇ ਹੀ ਲੜਕੀਆਂ ਇਸ ਕਾਲਜ ਦੇ ਵਿੱਚੋਂ ਕਿਸ ਤਰੀਕੇ ਨਾਲ ਲੰਘਦੀਆਂ ਹੋਣਗੀਆਂ। ਇਹ ਪੋਸ਼ ਇਲਾਕੇ ਦੀਆਂ ਤਸਵੀਰਾਂ ਨੇ, ਜਿਸ ਇਲਾਕੇ ਦੇ ਵਿੱਚ ਇਹ ਸਰਕਾਰੀ ਕਾਲਜ ਲੜਕੀਆਂ ਦਾ ਬਣਾਇਆ ਗਿਆ, ਲੇਕਿਨ ਲੋਕਾਂ ਨੂੰ, ਰਾਹਗੀਰਾਂ ਨੂੰ ਕਿੰਨੀ ਕੁ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਨਾਲ ਦੀ ਨਾਲ ਚੱਲਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਨੇ ਇਸ ਪਾਣੀ ਦੇ ਵਿੱਚੋਂ ਕਿਸ ਤਰ੍ਹਾਂ ਲੰਘਦੇ ਨੇ, ਕਿ ਓਵਰਫਲੋ ਪਾਣੀ ਹੋਇਆ, ਲੇਕਿਨ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਮੋਟਰਸਾਈਕਲ ਵਾਲਾ ਜਿਸ ਤਰੀਕੇ ਨਾਲ ਲੰਘ ਰਿਹਾ। ਦੇਖੋ ਪਾਣੀ ਚੋਂ ਲੰਘਣਾ ਉਸ ਵਿਅਕਤੀ ਨੂੰ ਕਿੰਨਾ ਔਖਾ ਹੋਇਆ ਉਹਨੂੰ, ਉਹ ਦੇਖੋ ਤੁਹਾਡੇ ਸਾਹਮਣੇ ਤਸਵੀਰ ਆ, ਜਿਸ ਇਲਾਕੇ ਦੇ ਵਿੱਚ ਇਹ ਦੇਖੋ ਕਿਸ ਤਰੀਕੇ ਨਾਲ ਕਿੰਨਾ ਔਖਾ ਹੋ ਰਿਹਾ ਉਸ ਬਾਈ ਨੂੰ ਮੋਟਰਸਾਈਕਲ ਇਸ ਇਲਾਕੇ ਦੇ ਵਿੱਚੋਂ ਕੱਢਣਾ, ਕਿਉਂਕਿ ਇਹ ਸਰਕਾਰੀ ਕਾਲਜ ਪੈਂਦਾ ਕੁੜੀਆਂ ਦਾ, ਉੱਥੇ ਹੀ ਲੋਕਾਂ ਨੂੰ ਕਿੰਨਾ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੇਕਿਨ ਨਾਲ ਨਾਲ ਚੱਲਦੀਆਂ ਤਸਵੀਰਾਂ ਤੁਹਾਨੂੰ ਹੋਰ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਲੋਕ ਇਸ ਇਲਾਕੇ ਦੇ ਵਿੱਚੋਂ ਲੰਘਦੇ ਨੇ। ਸੋ ਉੱਥੇ ਹੀ ਮੈਡਮ ਆਮ ਆਦਮੀ ਪਾਰਟੀ ਦੇ ਜੋ ਨਿਧੀ ਗੁਪਤਾ ਮੈਡਮ ਨੇ, ਜਿਨ੍ਹਾਂ ਦਾ ਇਲਾਕਾ ਦੱਸਿਆ ਜਾ ਰਿਹਾ, ਇਲਾਕੇ ਦੇ ਵਿੱਚੋਂ ਅਗਰ ਉਹਨਾਂ ਦਾ ਇਲਾਕਾ ਹੋਵੇ ਲੋਕ ਰਹਿਣ ਨੂੰ ਮਜਬੂਰ ਹੋਣ, ਲੇਕਿਨ ਇਹ ਕੁੜੀਆਂ ਦਾ ਕਾਲਜ ਹੈ ਜਿਸ ਇਲਾਕੇ ਦੇ ਵਿੱਚ ਮੈਂ ਮੌਜੂਦ ਹਾਂ। ਸੋ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਮੈਡਮ ਨਿਧੀ ਗੁਪਤਾ ਜੀ ਦਾ ਵੀ ਕੀ ਬਿਆਨ ਨਿਕਲ ਕੇ ਸਾਹਮਣੇ ਆਉਂਦਾ ਹੈ।
ਕਦੋਂ ਇਹ ਹੱਲ ਹੁੰਦਾ, ਕਿਉਂਕਿ ਸਾਨੂੰ ਦੁਬਾਰਾ ਨਾ ਇਸ ਇਲਾਕੇ ਵਿੱਚ ਆਉਣਾ ਪਵੇ। ਲੇਕਿਨ ਇਹ ਲੋਕ ਜਿਹੜੇ ਇਸ ਇਲਾਕੇ ਦੇ ਵਿੱਚ ਨਿਕਲਦੇ ਨੇ, ਇਹ ਉਹ ਇਲਾਕਾ ਮੋਤੀ ਨਗਰ ਤੋਂ ਜਿਹੜਾ ਕਿ ਸਰਕਾਰੀ ਕਾਲਜ ਪੈਂਦਾ। ਸੋ ਦੇਖਦੇ ਹਾਂ ਮੈਡਮ ਨਿਧੀ ਗੁਪਤਾ ਜੀ ਦਾ ਕੀ ਬਿਆਨ ਨਿਕਲ ਕੇ ਸਾਹਮਣੇ ਆਂਦਾ। ਇਸ ਤਰ੍ਹਾਂ ਰਾਹਗੀਰ ਇੱਥੋਂ ਦੀ ਪਾਣੀ ਦੇ ਵਿੱਚੋਂ ਨਿਕਲਦੇ ਨੇ, ਓਵਰਫਲੋ ਜਿਹੜਾ ਪਾਣੀ ਹੋ ਰਿਹਾ। ਲੇਕਿਨ ਗੱਲਬਾਤ ਕਰਦੇ ਹਾਂ, ਸਾਡੇ ਨਾਲ ਲੋਕ ਮੌਜੂਦ ਨੇ। ਭਾਜੀ, ਕੀ ਨਾਮ ਤੁਹਾਡਾ?
ਮੁਕੇਸ਼ ਕੁਮਾਰ ਜੀ।
ਮੁਕੇਸ਼ ਕੁਮਾਰ ਜੀ, ਇਸ ਇਲਾਕੇ ਦੇ ਹਾਲਾਤ, ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਲੋਕਾਂ ਦੀ ਚੁਣੀ ਹੋਈ ਸਰਕਾਰ ਹੋਵੇ, ਲੇਕਿਨ ਇਹ ਹਾਲਾਤ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਸੀਵਰੇਜ ਦਾ ਪਾਣੀ ਓਵਰਫਲੋ ਹੋ ਰਿਹਾ ਵਾ?
ਸਰ, ਇਹ ਕਈ ਵਾਰ ਦਿੱਕਤ ਆ ਰਹੀ ਹੈ। ਇਹ ਜਿਹੜੀ ਹੈਗੀ ਹੈ 2 ਸਾਲ 3 ਸਾਲ ਤੋਂ ਬਹੁਤ ਜ਼ਿਆਦਾ ਦਿੱਕਤ ਹੋ ਗਈ ਹੈ ਇੱਥੇ। ਇੱਥੇ ਪ੍ਰੋਬਲਮ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਗਈ ਹੈ, ਜਿਹਦੇ ਕਰਕੇ ਸਭ ਨੂੰ ਪਰੇਸ਼ਾਨੀ ਹੋ ਰਹੀ ਹੈ। ਇਹਦੇ 'ਚ ਕਈ ਬੰਦੇ ਪਹਿਲੇ ਵੀ ਫਸੇ ਨੇ ਤੇ ਗਿਰੇ ਨੇ ਇਹਦੇ 'ਚ। ਕਈਆਂ ਦੀ ਬਾਈਕਾਂ ਫਸੀਆਂ ਨੇ, ਕਈਆਂ ਦੀ ਮੋਟਰਸਾਈਕਲ ਫਸੀਆਂ ਨੇ, ਐਕਟਿਵਾ ਫਸੀਆਂ ਨੇ, ਕਈ ਗਿਰੇ ਨੇ, ਅਸੀਂ ਕਈ ਕੱਢੇ ਨੇ ਇਹਦੇ 'ਚੋਂ। ਲੇਕਿਨ ਇੱਥੇ ਕੋਈ ਸੁਣਵਾਈ ਨਹੀਂ ਹੈ। ਜਦ ਤੋਂ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਤਦ ਤੋਂ ਇਹ ਪਰੇਸ਼ਾਨੀਆਂ ਹੋਰ ਜ਼ਿਆਦਾ ਵੱਧ ਗਈਆਂ ਨੇ। ਕਿਉਂ? ਕਿਉਂਕਿ ਉਹ ਕੰਮ ਕਰਾ ਕੇ ਰਾਜੀ ਨਹੀਂ ਹੈਗੀ। ਸਭ ਨੂੰ ਆਪਣਾ ਆਪਣਾ ਪਤਾ ਹੈ, ਕੋਈ ਕੰਮ ਕਰਕੇ ਰਾਜੀ ਨਹੀਂ ਹੈ। ਇੱਥੇ ਮੰਦਿਰ ਹੈਗਾ ਤੁਹਾਡਾ, ਇੰਨਾ ਵਧੀਆ ਮੰਦਿਰ ਹੈ, ਗੁਰਦੁਆਰਾ ਸਾਹਿਬ ਹੈਗਾ ਇੱਥੇ, ਮੇਨ ਚੌਂਕ ਹੈ ਤੁਹਾਡਾ, ਕੋਈ ਇੱਥੇ ਸੁਣਵਾਈ ਨਹੀਂ ਹੈ। ਤੁਸੀਂ ਇੱਥੋਂ ਤੋਂ ਲੈ ਕੇ ਐਵਰੈਸਟ ਸਕੂਲ ਤੱਕ ਦੇਖ ਲਓ, ਸਭ ਤੋਂ ਬੁਰੇ ਹਾਲਾਤ ਨੇ ਇੱਥੇ। ਕੋਈ ਸੁਣਵਾਈ ਨਹੀਂ ਕਰਦਾ ਇੱਥੇ, ਕੋਈ ਪੁੱਛਦਾ ਨਹੀਂ ਆ ਕਰਕੇ। ਜੇ ਆਪਾਂ ਉਹਨੂੰ ਕੰਪਲੇਂਟ ਕਰੀਏ ਤੇ ਕੋਈ ਸੁਣਦਾ ਹੀ ਨਹੀਂ ਇੱਥੇ। ਇੱਥੇ ਜਿਹੜੇ ਆਪਣਾ ਕਾਉਂਸਲਰ ਹੈਗੇ ਨੇ, ਉਹਨਾਂ ਦੇ ਦਫ਼ਤਰ ਵੀ ਆਸ-ਪਾਸ ਹੀ ਹੈਗੇ ਨੇ, ਲੇਕਿਨ ਉਹ ਵੀ ਨਹੀਂ ਦੇਖਦੇ ਇਨ ਚੀਜ਼ਾਂ ਨੂੰ, ਨਾ ਉਹਨਾਂ ਨੂੰ ਕੋਈ ਨਜ਼ਰ ਆਉਂਦਾ ਇਸ ਚੀਜ਼ਾਂ ਨੂੰ ਕਿ ਹਾਂਜੀ ਇੱਥੇ ਕੋਈ ਬੰਦਾ ਪਰੇਸ਼ਾਨ ਹੈ, ਕੋਈ ਕੁਛ ਹੈ। ਉਹਨਾਂ ਨੂੰ ਕੋਈ ਮਤਲਬ ਨਹੀਂ ਹੈ। ਉਹਨਾਂ ਨੂੰ ਸਿਰਫ ਆਪਣੇ ਨਾਲ ਮਤਲਬ ਹੈਗਾ ਕਿ ਅਸੀਂ ਬਣ ਗਏ, ਹੁਣ ਸਾਨੂੰ ਕੌਣ ਪੁੱਛਣ ਵਾਲਾ ਹੈ। ਇਹ ਹਾਲਾਤ ਹੈਗੇ ਨੇ ਇਸ ਟਾਈਮ ਆਮ ਆਦਮੀ ਸਰਕਾਰ ਦੇ।
ਲੇਕਿਨ ਇੱਕ ਪਾਸੇ ਦੇਖਿਆ ਹੋਵੇ ਕਿ ਲੜਕੀਆਂ ਦਾ ਸਰਕਾਰੀ ਕਾਲਜ ਬਣਾਇਆ ਗਿਆ, ਲੇਕਿਨ ਲੜਕੀਆਂ ਨੂੰ ਵੀ ਕਿੰਨੀ ਦਿੱਕਤ ਆਉਂਦੀ ਹੈ ਜਦੋਂ ਵਰਧਮਾਨ ਤੋਂ ਆਪਣੇ ਕਾਲਜ ਆਉਣਗੀਆਂ ਤਾਂ ਲੋਕੀ ਇਹ ਪਾਣੀ ਚੋਂ ਲੰਘ ਪਾਣਗੀਆਂ ਵਿਚਾਰੀਆਂ ਫਿਰ ਉਹ?
ਸਰ, ਉਹ ਹੁੰਦਾ ਹੀ ਹੈ, ਉਹ ਵੀ ਪਾਣੀ ਚੋਂ ਪੈਰ ਚੱਕ ਚੱਕ ਕੇ ਜਾਂਦੀਆਂ ਨੇ, ਆਪਣਾ ਚੱਪਲਾਂ ਉਤਾਰ ਕੇ ਤਾਂ ਜਾਂਦੀਆਂ ਨੇ, ਕਿਉਂਕਿ ਕੋਈ ਸੁਣਵਾਈ, ਤੁਸੀਂ ਆਪ ਦੇਖੋ ਉੱਪਰ ਤੱਕ ਪਾਣੀ ਆਇਆ ਪਿਆ। ਤੁਸੀਂ ਆਪ ਚੀਜ਼ ਦਿਖਾਓ, ਇਹ ਪਾਣੀ ਕਿੰਨਾ ਉੱਪਰ ਆਇਆ ਪਿਆ ਔਰ ਓਵਰਫਲੋ ਤੁਸੀਂ ਦੇਖੋ ਕਿੰਨਾ ਹੋ ਰਿਹਾ ਹਾਲੇ ਵੀ। ਫਿਰ ਤੁਸੀਂ ਦੱਸੋ ਕਿ ਇਹ ਪ੍ਰੋਬਲਮ ਕਿਹਨੂੰ ਨਹੀਂ ਹੈਗੀ ਹੈ? ਕਾਲਜ ਹੋਣ ਤੋਂ ਬਾਅਦ ਵੀ ਸਭ ਦਿੱਕਤ, ਰਾਮ ਦਰਬਾਰ ਮੰਦਿਰ ਹੋਣ ਤੋਂ ਬਾਅਦ ਵੀ ਦਿੱਕਤ, ਗੁਰਦੁਆਰਾ ਸਾਹਿਬ ਹੋਣ ਤੋਂ ਵੀ ਦਿੱਕਤ, ਔਰ ਇੱਥੇ ਜਿਹੜੇ ਐਮਐਲਏ ਦੇ ਆਫਿਸ ਹੈਗੇ ਨੇ, ਕਾਉਂਸਲਰ ਦੇ ਆਫਿਸ ਨੇ, ਉਹਨਾਂ ਦੇ ਸਾਹਮਣੇ ਸਭ ਕੁਝ ਹੋ ਰਿਹਾ, ਕੋਈ ਦੇਖਣ ਵਾਲਾ ਹੀ ਨਹੀਂ ਹੈ। ਜਦ ਬੰਦਾ ਆਪਣੇ ਸਾਹਮਣੇ ਨਹੀਂ ਕੁਝ ਦੇਖ ਸਕਦਾ ਤੇ ਬਾਕੀ ਕੀ ਕਰੇਗਾ? ਤੁਸੀਂ ਆਪ ਸੋਚੋ ਇਸ ਗੱਲ ਨੂੰ।
ਲੇਕਿਨ ਕਹਿੰਦੇ ਨੇ ਕਿ ਇਸ ਇਲਾਕੇ ਦਾ ਪੋਸ਼ ਇਲਾਕਾ ਦੱਸਿਆ ਜਾਂਦਾ ਕਿ ਇਹ ਜਿਹੜਾ ਇਲਾਕੇ ਦੇ ਵਿੱਚ, ਪੋਸ਼ ਇਲਾਕੇ 'ਚ ਦੇਖੋ ਕੁੜੀਆਂ ਦਾ ਕਾਲਜ ਵੀ ਬਣਾਇਆ ਗਿਆ, ਲੇਕਿਨ ਇਹ ਪੋਸ਼ ਇਲਾਕੇ ਦੇ 'ਚ ਇੰਨੀ ਪ੍ਰੋਬਲਮ ਆਣੀ ਹੈ ਲੋਕਾਂ ਨੂੰ, ਮਹਿੰਗੀਆਂ ਕੋਠੀਆਂ ਬਣਾਈਆਂ ਗਈਆਂ ਨੇ, ਕਰੋੜਾਂ ਕਰੋੜਾਂ ਦੀਆਂ ਕੋਠੀਆਂ ਬਣੀਆਂ ਹੋਈਆਂ ਨੇ ਇਸ ਇਲਾਕੇ 'ਚ ਫਿਰ।
ਸਰ, ਇੱਥੇ ਤੁਸੀਂ ਇਹ ਜਿਹੜੀ ਦੇਖੋ ਨਾ, ਇਹ ਰੋਡ ਜਿਹੜੀ ਹੈਗੀ ਹੈ, ਇੱਥੇ 5 ਕਰੋੜ 3 ਕਰੋੜ ਤੋਂ ਘੱਟ ਪਲੋਟ ਨਹੀਂ ਮਿਲਦਾ ਕਿਸੇ ਨੂੰ। ਉਸ ਪਲੋਟ ਦੀ ਕੀਮਤ ਦੇ ਬਾਅਦ ਵੀ ਇੱਥੇ ਕੁਝ ਨਹੀਂ ਹੈਗਾ। ਜਿਹੜਾ ਸਾਹਮਣੇ ਗਰਾਊਂਡ ਹੈਗਾ, ਉਹ ਗਰਾਊਂਡ ਦੇ ਅੰਦਰ ਵੀ ਸਾਰਾ ਪਾਣੀ ਗੰਦਾ ਚਲਾ ਜਾਂਦਾ ਹੈ। ਇਸ ਗੰਦੇ ਪਾਣੀ ਦੇ ਅੰਦਰ ਬੰਦੇ ਬਿਮਾਰ ਨਹੀਂ ਹੋਣਗੇ ਤਾਂ ਹੋਰ ਕੀ ਹੋਣਗੇ? ਮੱਛਰ ਪੈਦਾ ਨਹੀਂ ਹੋਣਗੇ ਤਾਂ ਕੀ ਹੋਣਗੇ? ਇਹ ਸਾਰੀ ਦਿੱਕਤ ਹੈਗੀ ਹੈ ਨਾ, ਇਹ ਸਰਕਾਰ ਕੁਝ ਨਹੀਂ ਕਰਕੇ ਰਾਜੀ ਹੈਗੀ। ਜੇ ਸਰਕਾਰ ਕਰਨਾ ਚਾਹਵੇ ਤਾਂ ਬਹੁਤ ਕੁਝ ਕਰ ਸਕਦੀ ਹੈ, ਲੇਕਿਨ ਉਹ ਕਹਿੰਦੀ ਹੈ ਕਿ ਅਸੀਂ ਅੱਗੇ ਆਉਣਾ ਨਹੀਂ ਚਾਹੁੰਦੇ, ਤਾਂ ਹੀ ਉਹ ਕੁਝ ਨਹੀਂ ਕਰਦੇ ਨਾ। ਉਹਨਾਂ ਕਹਿਣਾ ਕਿ ਅਸੀਂ ਇੱਕ ਵਾਰ ਸਰਕਾਰ ਬਣਾ ਲਈ, ਬਸ ਅੱਗੇ ਸਰਕਾਰ ਸਾਡੀ ਹੈ, ਲੇਕਿਨ ਪਬਲਿਕ ਐਵੇਂ ਨਹੀਂ ਹੋਣ ਦੇਗੀ। ਪਬਲਿਕ ਜਿਹੜੀ ਉਹੀ ਸਰਕਾਰ ਚੁਣੇਗੀ ਜਿਹਨੂੰ ਹੈ ਕਿ ਬਈ ਅਸੀਂ ਅੱਗੇ ਜਿਹੜੀ ਸਰਕਾਰ ਉਹ ਚੁਣੀਏ ਜਿਹੜੀ ਸਾਡੇ ਵਾਸਤੇ ਕੰਮ ਕਰੇ, ਸਾਡਾ ਕੁਝ ਫਾਇਦਾ ਦੇਖੇ। ਤੁਸੀਂ ਆਪ ਦੇਖੋ, ਇੱਥੇ ਲੁੱਟ ਖੋਹ ਚੋਰੀ ਬਹੁਤ ਹੋਣ ਲੱਗ ਗਈ ਇੱਥੇ ਵੀ।
ਕੀ ਲੱਗਦਾ ਕਿ ਲੋਕਾਂ ਦੀ ਹੋਈ ਚੁਣੀ ਸਰਕਾਰ ਨੂੰ ਕਿਸ ਤਰ੍ਹਾਂ, ਕਿੰਨੇ ਨੰਬਰ ਦੇਣਾ ਚਾਹੋਗੇ? ਕਿਉਂਕਿ ਦੇਖਿਆ ਜਾਵੇ ਇਲੈਕਸ਼ਨ ਵੀ ਹੁਣ ਬਿਲਕੁਲ ਨੇੜੇ ਨੇ, ਲਗਾਤਾਰ ਡੋਰ ਟੂ ਡੋਰ ਹੋ ਰਿਹਾ ਲੋਕਾਂ ਦੇ ਵਿੱਚ, ਕੀ ਕਿਸ ਤਰ੍ਹਾਂ ਦਾ ਫਿਰ ਤੁਸੀਂ ਅਗਲੀ ਸਰਕਾਰ ਚੁਣਨਾ ਚਾਹੋਗੇ?
ਸਰ, ਇਹ ਸਰਕਾਰ ਜਿਹੜੀ ਹੈਗੀ ਹੈ, ਕੋਈ ਸੁਣਦੀ ਨਹੀਂ ਹੈ ਨਾ। ਤੁਸੀਂ ਇਹ ਚੀਜ਼ ਦੇਖੋ ਨਾ ਕਿ ਸਰਕਾਰ ਦੇ ਸਾਹਮਣੇ ਕੰਮ ਹੋ ਰਿਹਾ, ਲੇਕਿਨ ਕੋਈ ਸੁਣਵਾਈ ਨਹੀਂ ਹੈ।
ਸਰਕਾਰ ਨੂੰ ਕੌਣ ਚੁਣੇਗਾ? ਆਪਾਂ ਸਰਕਾਰ ਨੂੰ ਇੱਕ ਨੰਬਰ ਜਾਂ ਦੋ ਨੰਬਰ ਉੱਤੇ ਨਹੀਂ ਦੇਵਾਂਗੇ। ਇਹ ਸਰਕਾਰ ਨੂੰ ਅਸੀਂ ਵੀ ਚੁਣਿਆ ਸੀ, ਅਸੀਂ ਵੀ ਵੋਟ ਦਿੱਤੀ ਸੀ ਸਰਕਾਰ ਨੂੰ, ਅਸੀਂ ਵੀ ਇੱਥੇ ਦੇ ਕੌਂਸਲਰ ਨੂੰ ਵੋਟ ਦਿੱਤੇ ਸੀ, ਲੇਕਿਨ ਕੋਈ ਫਾਇਦਾ ਨਹੀਂ ਹੋਇਆ ਇੱਥੇ। 39 ਸੈਕਟਰ, ਇਹ ਤੁਹਾਡਾ ਚੰਡੀਗੜ੍ਹ ਰੋਡ ਪੂਰਾ ਖਰਾਬ ਹੋਇਆ ਪਿਆ। ਕਿਤੇ ਸੜਕਾਂ ਪੱਟੀਆਂ ਤੇ ਪੱਟੀਆਂ ਪਈਆਂ ਨੇ, ਕੋਈ ਉਹਨੂੰ ਰਿਪੇਅਰ ਕਰਾਉਣ ਵਾਲਾ ਨਹੀਂ ਹੈ। ਤੁਸੀਂ ਜਾ ਕੇ ਦੇਖੋ, ਅੱਗੇ ਜਾ ਕੇ ਇੰਨਾ ਪਾਣੀ ਭਰਦਾ ਹੈ 39 ਏ ਦੇ ਵਿੱਚ। ਤੁਸੀਂ ਜਾ ਕੇ ਦੇਖੋ, ਸਾਰਾ ਰੋਡ ਖਰਾਬ ਹੈ, ਕੋਈ ਪੁੱਛਣ ਵਾਲਾ ਨਹੀਂ ਉੱਥੇ, ਕੋਈ ਸੜਕ ਬਣਾਉਣ ਵਾਲਾ ਨਹੀਂ ਹੈ, ਕੋਈ ਕੰਮ ਕਰਨ ਵਾਲਾ ਨਹੀਂ ਹੈ। ਸਭ ਸਰਕਾਰਾਂ ਆਪਣਾ ਪੱਲਾ ਝਾੜਦੀਆਂ ਨੇ ਕਿ ਉਹ ਗਲਾਡਾ ਦੇ ਅੰਦਰ ਆਂਦਾ, ਉਹ ਉਹਦੇ ਅੰਦਰ ਆਂਦਾ, ਉਹ ਕੰਮ ਕਰਾਵੇ, ਉਹ ਕੰਮ ਕਰਾਵੇ, ਬਸ ਇੱਥੇ ਇਹੀ ਹੁੰਦਾ ਹੈ। ਕੋਈ ਸੁਣਵਾਈ ਨਹੀਂ ਇੱਥੇ। ਸਾਰੀ ਸਰਕਾਰ ਜਿਹੜੀ ਹੈਗੀ ਹੈ ਇਸ ਟਾਈਮ ਨਿਕੰਮੀ ਹੋਈ ਪਈ ਹੈ। ਪੂਰੇ ਪੰਜਾਬ ਦਾ ਹਾਲਾਤ ਖਰਾਬ ਨੇ। ਪੰਜਾਬ ਸਰਕਾਰ ਪੂਰਾ ਜਿਹੜਾ ਹੈਗਾ ਨਾ, ਕਿਤੇ ਦੇਖਣ ਵਾਲੀ ਨਹੀਂ ਹੈ। ਤੁਸੀਂ ਆਪ ਦੇਖੋ ਕਿ ਬੱਚਿਆਂ ਨਾਲ ਕੀ ਕੀ ਬਲਾਤਕਾਰ ਹੋ ਰਹੇ ਨੇ, ਕੀ ਕੀ ਹੋ ਰਹੇ ਨੇ, ਕੋਈ ਸੁਣਵਾਈ ਨਹੀਂ ਹੈ। ਸਰਕਾਰ ਕਿਤੇ ਪਹੁੰਚਦੀ ਨਹੀਂ ਹੈ, ਦੇਖਦੀ ਨਹੀਂ ਹੈ, ਕਰਦੀ ਨਹੀਂ ਹੈ ਕੁਝ ਵੀ। ਸਰਕਾਰ ਜਿਹੜੀ ਹੈਗੀ ਹੈ ਇਸ ਟਾਈਮ ਬਿਲਕੁਲ ਨਿਕੰਮੀ ਹੋ ਚੁੱਕੀ ਹੈ।
ਬਿਲਕੁਲ, ਇਹ ਲੋਕ ਨੇ, ਤੁਸੀਂ ਖੁਦ ਸੁਣ ਲਿਆ ਕਿ ਉਹਨਾਂ ਦੇ ਬਿਲਕੁਲ ਮੂੰਹੋਂ ਰਹੇ ਜਿਹੜੇ ਲਫ਼ਜ਼ ਸੁਣੇ ਨੇ, ਕਿਉਂਕਿ ਕਹਿੰਦੇ ਨੇ ਕਿ ਕੌਂਸਲਰ ਦਾ ਆਪਦਾ ਇੱਥੇ ਦਫ਼ਤਰ ਹੋਵੇ, ਉਹਨਾਂ ਦੇ ਦਫ਼ਤਰ ਦੇ ਸਾਹਮਣੇ ਬਿਲਕੁਲ ਇਹ ਨਰਕ ਭਰੇ ਹਾਲਾਤ ਹੋਣ ਤੇ ਉੱਥੇ ਹੀ ਕੁੜੀਆਂ ਜਦੋਂ ਕਾਲਜ ਤੋਂ ਛੁੱਟੀ ਕਰਦੀਆਂ ਨੇ ਤੇ ਇਸ ਪਾਣੀ ਦੇ ਵਿੱਚੋਂ ਲੰਘਣ, ਕਿਉਂਕਿ ਉਹਨਾਂ ਦਾ ਕਾਲਜ ਬਣਾਇਆ ਗਿਆ, ਲੇਕਿਨ ਕਾਲਜ ਦੇ ਵਿੱਚੋਂ ਅਕਸਰ ਕੁੜੀਆਂ ਇੱਥੇ ਛੁੱਟੀ ਕਰਦੀਆਂ ਨੇ ਤਾਂ ਇਸ ਗੰਦੇ ਪਾਣੀ 'ਚੋਂ ਉਹਨਾਂ ਨੂੰ ਲੰਘਣਾ ਕਿਤੇ ਮਜਬੂਰ ਹੋਣਾ ਪੈਂਦਾ ਹੈ। ਸੋ ਕਿਸ ਤਰ੍ਹਾਂ ਤੁਹਾਡੇ ਕਮੈਂਟ ਹੋਣ ਜਿਹੜੇ ਨੇ ਬਾਕਸ ਵਿੱਚ ਉਹ ਜ਼ਰੂਰ ਆਉਣੇ ਚਾਹੀਦੇ ਨੇ। ਸੋ ਬਣੇ ਰਹੋ LUDHIANA DAILY NEWS channel ਦੇ ਨਾਲ।
ਹੈਲੋ।
ਮੈਡਮ ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ बढ़िया।
ਪੱਤਰਕਾਰ ਬੋਲ ਰਿਹਾ ਸੀ madam, LUDHIANA DAILY NEWS channel ਤੋਂ ਮਿਲਨ ਸਿੰਘ।
ਜੀ ਜੀ ਹਾਂਜੀ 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 ਹਾਂਜੀ
ਮੈਡਮ, ਇੱਕ ਤੁਹਾਡੇ ਦਫ਼ਤਰ ਦੇ ਬਿਲਕੁਲ ਸਾਹਮਣੇ ਸਰਕਾਰੀ ਕਾਲਜ ਪੈਂਦਾ, ਜਿੱਥੇ ਕਿ ਲੜਕੀਆਂ ਦਾ ਕਾਲਜ ਆ, ਉੱਥੇ ਨਾ ਇੱਕ ਪਾਣੀ ਦੀ ਸਮੱਸਿਆ ਆ ਰਹੀ ਆ ਬਹੁਤ ਦੇਰ ਤੋਂ, ਇੱਕ ਸੀਵਰੇਜ ਬਹੁਤ ਓਵਰਫਲੋ ਹੋਇਆ, ਇਹਦਾ ਕੀ ਪੂਰਾ ਮਾਮਲਾ ਕੀ ਹੈਗਾ?
ਹਾਂਜੀ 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 हाँ, नहीं नहीं, बहुत बहुत देर से नहीं, कल से प्रॉब्लम ज़्यादा, परसों से प्रॉब्लम ज़्यादा हुई हुई है।
ਜੀ।
परसों चलो थोड़ा बहुत सफाई कर्मचारियों ने किया, बट ना वो चेक करवा रहे थे हम भी, क्योंकि हमारे जेई एसडीओ की तरफ से, मतलब हमारे एरिया में कोई ऐसा काम नहीं चल रहा कि होता ना कि रोका लगाया गया और फिर इसलिए पीछे पानी ओवरफ्लो हो रहा है। तो मैंने एमएलए साहब से पता किया था, शायद सीचेवाल जी ने अभी फिर से वो रोका लगाया उधर आगे जहाँ पे पानी डिस्चार्ज हो रहा अपना सीवर का, वहां पे फिर से वो लगाया, उसकी वजह से एरिया में थोड़ी दिक्कत आ रही है।
ਜੀ ਜੀ। ਜੀ। ਜੀ।
उधर भी दिक्कत है, इधर हमारे सेक्टर 39 में भी दिक्कत है। तो वो करवा रहे हैं।
ਜੀ।
एमएलए साहब से मैंने रात भी बात की है कि उसका कुछ हल करवाओ, क्योंकि सीवर बैक होने शुरू हो गए हैं।
ਮੈਡਮ, ਇਹ ਤੁਹਾਡੇ ਵਾਰਡ ਦੇ ਅੰਦਰ ਹੀ ਆਉਂਦਾ ਨਾ ਵੈਸੇ ਸਾਰਾ?
जी, मेरे वार्ड में ही आता है। इससे पहले भी मैंने अभी थोड़ा टाइम पहले डिसिल्टिंग भी करवाई थी इस रोड की, है ना, वर्धमान चौक से एवरेस्ट चौक तक, तब सारी डिसिल्टिंग हुई थी।
ਜੀ ਜੀ।
तब ये जहाँ पे सीवर के ढक्कन की आप बात कर रहे हो, इस कॉलेज के पास, मेरे ऑफिस के सामने, उधर की भी हुई थी।
ਜੀ ਜੀ ਜੀ। ਜੀ ਜੀ।
वो इसी वजह से बैक हो रहा है, सिर्फ दिक्कत वहां आ रही है।
ਜੀ।
आपको भी शायद पता होगा, सीचेवाल जी ने उसे 10 तारीख तक का कोई अल्टीमेट दिया हुआ था सीवर की पाइप और स्टोम वाटर चेक करने का।
ਜੀ ਜੀ।
उसी के तहत उन्होंने ना मतलब वो वहां पे बांध के लगाया, अभी बंद किया है, डिस्चार्ज होता है जहाँ पे, उसकी वजह से बैक हो रहा है ये।
ਜੀ।
वो कर रहे हैं जी बात, उनसे खुलवाने की बात कर रहे हैं जी।
ਚਲੋ ਮੈਡਮ, ਇਹ ਕਦੋਂ ਤੱਕ ਹੱਲ ਹੋ ਜਾਏਗਾ? ਕਿਉਂਕਿ ਅਸਲੀ ਅਸੀਂ ਨਾ ਤੁਹਾਡਾ ਇੱਕ ਛੋਟਾ ਜਿਹਾ ਬਿਆਨ ਇਹੀ ਪਾਣਾ, ਕਿਉਂਕਿ ਐਕਚੁਅਲੀ ਇਹ ਹੈ ਵੀ ਦੇਖੋ, ਤੁਹਾਡਾ ਵਾਰਡ ਹੋਵੇ, ਤੁਹਾਡੇ ਇਲਾਕੇ ਦੇ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਲੜਕੀਆਂ ਦੇ ਕਾਲਜ ਪੈਂਦਾ, ਕਾਲਜ ਵਿੱਚ ਲੜਕੀਆਂ ਜਾਣ ਨੂੰ ਦਿੱਕਤ ਨਾ ਹੋਵੇ।
सर मैं आज जी बिल्कुल, नहीं बिल्कुल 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 जी बिल्कुल, कॉलेज है वहाँ पे बहुत सैकड़ों बच्चे आते हैं और दिक्कत ही है जो बच्चों को ऐसे रास्ते से जाना पड़े।
ਜੀ। ਜੀ ਜੀ। ਸ਼ਾਰਟ।
और मुझे तो लगता है कि एरिया इतना साफ सुथरा होना चाहिए।
ਜੀ ਜੀ
देखो, शहर के सारे एरिया से बच्चे आते हैं, तो बच्चे भी कहें कि हम हमारा जहाँ कॉलेज है वो बड़ा साफ सुथरा एरिया है ना।
ਜੀ ਜੀ
लेकिन वो एमएलए साहब से जी मैं जस्ट अभी आपका फ़ोन रखने के बाद भी कॉल करती हूँ। कल बात हुई थी मेरी कि आगे उन्होंने क्या बात की।
ਜੀ
तो बल्कि कुछ काउंसलर सीचेवाल जी से टाइम भी मांग रहे हैं मिल के आने का, कि इसका हल किया जाए ना कुछ ना कुछ।
ਜੀ।
हाँ जी, करवाते हैं सर आज अभी बात।
ਚਲੋ ਮੈਮ, ਮਤਲਬ ਕਦੋਂ ਤੱਕ ਇਹ ਹੱਲ ਹੋ ਜਾਏਗਾ ਵੈਸੇ ਆਈਡੀਆ?
जी।
ਅਸੀਂ ਤੁਹਾਡਾ ਬਿਆਨ ਨਾਲ ਚਲਾ ਦਈਏ, ਮੈਂ ਕਿਹਾ ਤਾਂ ਕਹਿ ਰਿਹਾ ਸੀ।
सर, दो आज का टाइम तो और दो, करते हैं इसका समाधान जो भी होगा, नहीं तो अभी सक्शन करवा के पानी खाली करवा देते हैं।
ਚਲੋ ਠੀਕ ਹੈ ਮੈਮ। ਠੀਕ ਹੈ ਮੈਮ, ਠੀਕ ਹੈ ਜੀ, ਓਕੇ ਮੈਮ।
जी जी, ठीक है।